ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਤਹਿਸੀਲ ਬੰਗਾ ਦੇ ਨਜ਼ਦੀਕ ਪਿੰਡ ਲਧਾਣਾ ਉੱਚਾ ਦੇ ਰਹਿਣ ਵਾਲੇ ਅੰਗਹੀਣ ਕਿਰਪਾਲ ਸਿੰਘ ਨੇ ਪਿੰਡ ਦੇ ਹੀ ਇੱਕ ਵਿਅਕਤੀ ਉੱਪਰ ਉਸ ਦੀ ਤਿੰਨ ਖੇਤ ਜ਼ਮੀਨ ਠੇਕੇ ਤੇ ਲੈਣ ਤੋਂ ਬਾਅਦ ਵੀ ਨਾ ਛੱਡਣ ਦੇ ਗੰਭੀਰ ਦੋਸ਼ ਲਗਾਏ ਨੇ, ਜਿਸ ਤੋਂ ਬਾਅਦ ਪੀੜਤ ਕਿਰਪਾਲ ਸਿੰਘ ਨੇ ਪੁਲਿਸ ਪ੍ਰਸ਼ਾਸਨ ਉੱਪਰ ਵੀ ਕੋਈ ਕਾਰਵਾਈ ਨਾ ਕਰਨ ਦੇ ਦੋਸ਼ ਲਗਾਉਂਦੇ ਹੋਏ Shaheed Bhagat Singh Social Welfare and Cultural Society Shaheed Bhagat Singh Nagar ਦੇ ਮੈਂਬਰਾਂ ਨਾਲ ਮਿਲ ਕੇ ਥਾਣਾ ਸਦਰ ਦੇ ਬਾਹਰ ਧਰਨਾ ਲਗਾਇਆ। ਇਸ ਦੌਰਾਨ ਜਿੱਥੇ ਸਮੂਹ ਧਰਨਾਕਾਰੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਖਿਲਾਫ ਨਾਅਰੇਬਾਜ਼ੀ ਕੀਤੀ ਗਈ, ਉੱਥੇ ਹੀ ਪੀੜਤ ਕਿਰਪਾਲ ਸਿੰਘ ਨੇ ਕਿਹਾ ਕਿ ਪਿੰਡ ਦੇ ਹੀ ਇੱਕ ਵਿਅਕਤੀ ਨੇ ਉਸ ਕੋਲੋਂ ਦੋ ਹਜ਼ਾਰ ਉੱਨੀ ਵਿੱਚ ਜ਼ਮੀਨ ਠੇਕੇ ਤੇ ਲਈ ਸੀ, ਜਦਕਿ ਪੰਜ ਸਾਲ ਦਾ ਇਕਰਾਰ ਕਰਕੇ ਹੁਣ ਉਹ ਜ਼ਮੀਨ ਵਾਪਸ ਨਹੀਂ ਕਰ ਰਿਹਾ, ਜਿਸ ਬਾਬਤ ਉਹਨਾਂ ਵੱਲੋਂ ਥਾਣਾ ਸਦਰ ਬੰਗਾ ਵਿਖੇ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਸੀ, ਪਰ ਕਈ ਮਹੀਨੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਉਧਰ ਸੰਸਥਾ ਦੇ ਪ੍ਰਧਾਨ ਅਮਰਜੀਤ ਸਿੰਘ ਨੇ ਕਿਹਾ ਕਿ ਅਗਰ ਪੁਲਿਸ ਨੇ ਉਕਤ ਪੀੜਤ ਵਿਅਕਤੀ ਨੂੰ ਇਨਸਾਫ ਨਾ ਦਿਵਾਇਆ ਤਾਂ ਉਹ ਇਸ ਤੋਂ ਵੀ ਤਿੱਖਾ ਸੰਘਰਸ਼ ਕਰਨ ਲਈ ਮਜਬੂਰ ਹੋਣਗੇ।
ਕਿਉਂਕਿ ਇੱਕ ਸਾਡਾ ਭਰਾ ਕਿਰਪਾਲ ਸਿੰਘ ਸੌ ਪਰਸੈਂਟ ਹੈਂਡੀਕੈਪਟ ਆ। ਉਸਨੇ ਆਪਣੇ ਜਿਹੜੇ ਖੇਤ ਆ, ਆ ਛੇਵਾਂ ਸਾਲ ਚੱਲਦਾ ਆ, ਪੰਜ ਸਾਲ ਮੰਨ ਲਓ ਹੋ ਗਏ ਆ, ਉਹ ਖੇਤ ਹਾਲੇ ਤੇ ਤਿੰਨ ਦਿੱਤੇ ਸੀਗੇ। ਉਹ ਬੰਦੇ ਨੂੰ ਪਿਛਲੇ ਸਾਲ ਕਹਿ ਦਿੱਤਾ ਸੀ, ਪੰਜ ਸਾਲ ਹੋ ਗਏ ਵੀ ਤੂੰ ਛੱਡ ਦੇ। ਪਿਛਲਾ ਛੱਬੀ ਹਜ਼ਾਰ ਰੁਪਇਆ ਵੀ ਨਹੀਂ ਉਹਨੇ ਹਾਲੇ ਦਾ ਦਿੱਤਾ ਤੇ ਉਹ ਇਹਨਾਂ ਨੂੰ ਕਹਿੰਦਾ ਵੀ ਮੈਂ ਨਹੀਂ ਛੱਡਣੇ, ਜੋ ਤੁਸੀਂ ਕਰਨਾ ਕਰ ਲਓ। ਥਾਣੇ 'ਚ ਛੇ ਛੇ ਦੋ ਹਜ਼ਾਰ ਪੱਚੀ ਨੂੰ ਐਪਲੀਕੇਸ਼ਨ ਦਿੱਤੀ ਆ, ਚਾਰ ਮਹੀਨੇ ਹੋ ਗਏ, ਮੈਨੂੰ ਲੱਗਦਾ ਐਪਲੀਕੇਸ਼ਨ ਵੀ ਨਹੀਂ ਗਵਾਤੀ ਆ। ਉਹ ਗਵਾਤੀ ਸੀ, ਰਾਮਪਾਲ ਕਹਿੰਦੇ ਜੀ ਗਵਾਚ ਗਈ। ਅਸੀਂ ਕਿਹਾ ਫੋਟੋ ਕਾਪੀ ਲੈ ਲਓ, ਚਲੋ ਕੋਈ ਗੱਲ ਨਹੀਂ, ਗਵਾਚ ਜਾਂਦੀ ਆ। ਜਦੋਂ ਰਘਵੀਰ ਸਿੰਘ ਏਐਸਆਈ ਨੂੰ ਫੋਟੋ ਕਾਪੀ ਦਿੱਤੀ, ਕਹਿੰਦਾ ਮੈਂ ਕਾਰਵਾਈ ਕਰਦਾ ਆ। ਉਹ ਕਾਰਵਾਈ ਵਾਲੀ ਉਹ ਜਿਹੜੀ ਐਪਲੀਕੇਸ਼ਨ ਉੱਤੇ ਕਾਰਵਾਈ ਵੀ ਨਹੀਂ ਕੀਤੀ, ਉਹ ਉਹਨੇ ਉਹ ਐਪਲੀਕੇਸ਼ਨ ਵੀ ਗਵਾਤੀ ਆ। ਅਸੀਂ ਹੁਣ ਉਹ ਐਪਲੀਕੇਸ਼ਨ ਮੰਗ ਕੇ ਡੀਆਈਜੀ ਰੇਂਜ ਜਿਹੜੇ ਲੁਧਿਆਣਾ ਆ, ਉਹਨਾਂ ਨੂੰ ਭੇਜਣੀ ਆ, ਏਐਸਆਈ ਨੂੰ ਸਸਪੈਂਡ ਕਰਾਉਣਾ ਆ, ਤਾਂ ਕਿ ਆਉਣ ਵਾਲੇ ਸਮੇਂ 'ਚ ਕਿਸੇ ਗਰੀਬ ਬੰਦੇ ਨਾਲ ਧੱਕਾ ਨਾ ਹੋਵੇ। ਉਹਦਾ ਨਾਂ ਜਗਤਾਰ ਸਿੰਘ ਆ ਤੇ ਪਿੰਡ ਇਹਨਾਂ ਦਾ ਹੀ ਆ ਲਧਾਣਾ ਉੱਚਾ। ਹਾਂਜੀ, ਜ਼ਮੀਨ ਵੀ ਉੱਥੇ ਦੀ ਇਹਨਾਂ ਦੀ ਹੈ ਜੀ, ਹਾਂਜੀ, ਲਧਾਣੇ ਉੱਚੇ ਦੀ।
ਜ਼ਮੀਨ ਕਿੱਥੇ ਦੀ ਹੈ? ਲੁਧਿਆਣੇ ਉੱਚੇ ਦੀ। ਕਿੰਨੇ ਖੇਤ ਆ?
ਤਿੰਨ ਖੇਤ ਆ ਜੀ, ਔਰ ਤਿੰਨ ਖੇਤ ਦਿੱਤੇ ਵੀ ਸਾਰਾ ਪੰਜਾਹ ਹਜ਼ਾਰ ਨੂੰ ਖੇਤ ਆ ਜੀ। ਇੱਕ ਇਹਦਾ ਭਰਾ ਵਿਚਾਰਾ ਚਾਰ ਸਾਲ ਪਹਿਲਾਂ ਮੋਟਰ ਇਹਦੇ ਡੈਡੀ ਦੇ ਨਾਂ ਤੇ ਆ। ਇਹਦਾ ਭਰਾ ਪਹਿਲਾਂ ਇਹਨਾਂ ਬਦਮਾਸ਼ੀ ਕਰਦਾ ਸੀ, ਉਹਦੇ ਦੁੱਖੋਂ ਇਹਨੇ ਦਿੱਤਾ ਪਿੰਡ ਦੇ ਨੂੰ ਵੀ ਚੱਲ ਯਾਰ ਪੰਜਾਹ ਹਜ਼ਾਰ ਹੀ ਆ ਜਾਊ ਤਿੰਨਾਂ ਖੇਤਾਂ ਦਾ। ਮੋਟਰ ਜਿਹੜੀ ਉਹਦੇ ਡੈਡੀ ਦੇ ਨਾਂ ਤੇ ਆ, ਉਹ ਵੀ ਚਾਰ ਚਾਰ ਸਾਲ ਹੋ ਗਏ ਇੱਥੇ ਕੰਪਲੇਂਟਾਂ ਦਿੰਦੇ ਵੀ ਬੰਦਾ ਸਾਨੂੰ ਪਾਣੀ ਨਹੀਂ ਲਾਉਣ ਦਿੰਦਾ, ਉਹ ਵੀ ਸਿਫਾਰਸ਼ਾਂ ਪਾ ਪਾ ਕੇ ਐਪਲੀਕੇਸ਼ਨ ਬੰਦ ਕਰਾ ਦਿੰਦੇ ਆ ਇਹ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਦੇਖੋ, ਮੰਗਾਂ ਸਾਡੀਆਂ ਇੱਕ ਤਾਂ ਇਹਦਾ ਖੇਤ ਛਡਾਵੇ, ਉਸ ਤੋਂ ਬਾਅਦ ਜਿਹੜੀ ਮੋਟਰ ਇਹਦੇ ਡੈਡੀ ਦੇ ਨਾਂ ਤੇ ਆ, ਅਗਰ ਇਹਦਾ ਭਰਾ ਬਦਮਾਸ਼ੀ ਕਰਦਾ ਆ ਪਾਣੀ ਲੈਣ ਤੋਂ, ਕੋਈ ਕੋਰਟ ਨੇ ਵੀ ਕੋਈ ਕਹਿ ਸਕਦਾ ਵੀ ਪਾਣੀ ਨਹੀਂ ਲੈਣਾ ਖੇਤਾਂ ਨੂੰ, ਜਦੋਂ ਕੋਈ ਨਾ ਉਹਦੇ ਤੇ, ਇਹ ਉਹਨੂੰ ਨਹੀਂ ਰੋਕਦੇ ਉਹਦੇ ਭਰਾ ਨੂੰ, ਪਰ ਇਹ ਵੀ ਪਾਣੀ ਉੱਥੋਂ ਲਾਊਗੇ, ਮੋਟਰ ਇਹਨਾਂ ਦੇ ਨਾਂ ਤੇ ਆ। ਜੇ ਨਹੀਂ ਪੁਲਿਸ ਕਾਰਵਾਈ ਕਰਦੀ, ਦੁਬਾਰਾ ਫੇਰ ਇੱਥੇ ਆ ਜਾਣਾ ਸੀ।
ਮਾਮਲਾ ਜਿਹੜਾ ਆ ਕਿਰਪਾਲ ਸਿੰਘ son of Surinder Singh the, Jagtar Singh son of Joga Singh ਦੇ ਨਾਲ ਹੈਗਾ ਜ਼ਮੀਨ ਦਾ, ਹਾਲੇ ਤੇ ਦਿੱਤੀ ਸੀ। ਇਹ ਜਿਹੜੇ ਐਗਰੀਮੈਂਟ ਦੇ ਮੁਤਾਬਕ ਦੋ ਹਜ਼ਾਰ ਬਾਈ ਅਪ੍ਰੈਲ ਅਪ੍ਰੈਲ ਦੋ ਹਜ਼ਾਰ ਬਾਈ ਦੇ ਵਿੱਚ ਐਗਰੀਮੈਂਟ ਹੋਇਆ ਸੀਗਾ ਜਗਤਾਰ ਸਿੰਘ ਨਾਲ ਕਿਰਪਾਲ ਸਿੰਘ ਦਾ। ਇਹਦੇ ਵਿੱਚ ਜਿਹੜਾ ਹੈਗਾ ਆ ਦੋ ਹਜ਼ਾਰ ਬਾਈ ਅਪ੍ਰੈਲ ਤੋਂ ਪੰਜ ਸਾਲ ਤੱਕ ਜਿਹੜੀ ਆ ਉਹਨੂੰ ਜ਼ਮੀਨ ਜਿਹੜੀ ਹਾਲੇ ਤੇ ਲਈ ਆ, ਠੇਕੇ ਤੇ ਲਈ ਆ। ਦੋ ਹਜ਼ਾਰ ਜਿਹੜੇ ਪੰਜ ਸਾਲ ਦੇ ਠੇਕੇ ਤੇ ਲਈ ਆ, ਬਾਈ ਤੇ ਪੰਜ ਸਤਾਈ, ਸਤਾਈ ਚ ਵੀ ਮੁੱਕਦਾ। ਬਾਈ ਦੇ ਨਾਲ ਪੰਜ ਸਾਲ ਲਾ ਲਓ, ਉਸ ਹਿਸਾਬ ਨਾਲ ਜਿਹੜਾ ਮੁੱਕਦਾ ਆ। ਅਜੇ ਡੇਟ ਜਿਹੜੀ ਇਹਦੀ ਪੈਂਡਿੰਗ ਆ, ਪਰ ਜਿਹੜੇ ਇਹਨਾਂ ਦੇ ਹੈਗਾ ਆ ਮਨ ਦੇ ਵਿੱਚ ਵੀ ਉਹ ਜਿਹੜਾ ਮੈਨੂੰ ਮੇਰੇ ਤੋਂ ਜਿਹੜਾ ਆ ਇਹ ਫੈਕਟ ਲੁਕੋ ਕੇ ਲਿਖਾਇਆ ਸੀਗਾ, ਇਹ ਤੋਂ ਪਹਿਲਾਂ ਵੀ ਦੋ ਸਾਲ ਪਾਉਂਦਾ ਸੀ। ਇਸ ਗੱਲ ਦੀ ਅਸੀਂ ਤਸਦੀਕ ਕਰਦੇ ਹਾਂ। ਉਹਨੂੰ ਜਗਤਾਰ ਸਿੰਘ ਨੂੰ ਸੱਦ ਕੇ ਇਹਦਾ ਨਾਲ ਜਿਹੜਾ ਜੋ ਵੀ ਹੈਗਾ ਕਾਨੂੰਨੀ ਬਣਦਾ ਉਹ ਅਸੀਂ ਕਾਰਵਾਈ ਕਰਾਂਗੇ।